ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰੂ ਘਰ 'ਚ ਕੀਰਤਨ ਸਿੱਖਣ ਗਈ ਬੱਚੀ ਨੂੰ ਕਮਰੇ 'ਚ ਲੈ ਗਿਆ ਬਾਬਾ ਅਤੇ ਕੀਤੀ ਮਾੜੀ ਹਰਕਤ। ਦੇਖੋ ਰੋਸ ਦੇ ਵਿੱਚ ਲੋਕਾਂ ਨੇ ਕੀ ਕੀਤਾ ਹਾਲ।
ਕੁਲਵਿੰਦਰ ਆ ਮੇਰਾ ਨਾਮ, ਮੇਰੀ ਭਤੀਜੀ ਸੀ ਵੀਰੇ।
ਜਲਾਲਾਬਾਦ ਪਿੰਡ ਆ।
ਅੱਜ ਪਿੰਡ ਜਲਾਲਾਬਾਦ, ਜ਼ਿਲ੍ਹਾ ਮੋਗਾ।
ਕੀ ਵਾਕਿਆ ਹੋਇਆ?
ਬੱਚੀ ਸਾਡੀ ਇੱਥੇ ਪਾਠ ਸਿੱਖਣ ਆਉਂਦੀ ਸੀ ਗੁਰਦੁਆਰੇ, ਤੇ ਗੁਰਦੁਆਰੇ ਵਾਲੇ ਬਾਬੇ ਨੇ ਗਲਤ ਕੰਮ ਕੀਤਾ ਉਹਦੇ ਨਾਲ।
ਕਿਹੜਾ ਬਾਬਾ ਸੀਗਾ?
ਆਏ ਨਹੀਂ ਪਤਾ ਕਿਹੜਾ ਇੱਥੇ ਗਾਜੀ ਆ ਉਹਦਾ ਨਾਂ।
ਅੱਛਾ ਜੀ।
ਹਾਂ, ਜਿਹੜਾ ਦਇਆ ਕਰਨ ਜਾਂਦਾ।
ਕਿੰਨੇ ਚਿਰ ਤੋਂ ਰਹਿ ਰਿਹਾ ਇੱਥੇ? ਕਿੰਨੇ ਕੁ ਚਿਰ ਤੋਂ ਰਹਿ ਰਿਹਾ?
ਆਇਨਾ ਨਹੀਂ ਮੈਨੂੰ ਪਤਾ ਕਿੰਨੇ ਚਿਰ ਤੋਂ ਰਹਿੰਦਾ ਇੱਥੇ, ਨਵਾਂ ਆਇਆ ਇੱਥੇ।
ਨਵਾਂ ਹੀ ਹੈ, ਮਹੀਨੇ ਹੋਇਆ, ਛੇ ਮਹੀਨੇ ਹੀ ਹੋਇਆ।
ਬੱਚੀ ਮੱਥਾ ਟੇਕਣ ਆਉਂਦੀ ਸੀ ਕਿ ਕੋਈ ਹਾਰਮੋਨੀਅਮ ਸਿੱਖਣ ਆਉਂਦੀ?
ਹਾਰਮੋਨੀਅਮ ਸਿੱਖਣ ਆਉਂਦੀ, ਪਾਠ ਸਿੱਖਦੀ ਸੀ ਕੁੜੀ ਇੱਥੇ ਗੁਰਦੁਆਰੇ, ਪਾਠ ਸਿੱਖਣ ਆਉਂਦੀ ਸੀਗੀ ਤੇ ਬਾਬੇ ਨੇ ਇਹਨੇ ਗਲਤ ਕੰਮ ਕੀਤਾ ਕੁੜੀ ਨਾਲ।
ਠੀਕ ਹੈ ਜੀ। ਤਾਂ ਬਾਬੇ ਦੀ ਕੋਈ ਪਹਿਲਾਂ ਵੀ ਸ਼ਿਕਾਇਤ ਇਦਾਂ ਦੀ ਆਈ ਹੈ, ਕੋਈ ਗਲਤ ਗਲਤ ਹਰਕਤਾਂ ਕਰਦੇ ਜੀ? ਪਹਿਲਾਂ ਵੀ ਪਿੰਡ ਵਾਸੀਆਂ ਨੂੰ ਕੋਈ ਲੱਗਾ ਪਤਾ ਇਹਦੇ ਬਾਰੇ?
ਹਾਂਜੀ, ਪਹਿਲਾਂ ਵੀ ਪਤਾ ਇਹਦਾ ਵੀ, ਜਦੋਂ ਪ੍ਰਸ਼ਾਦ ਦਿੰਦਾ ਕੁੜੀਆਂ ਦੇ ਹੱਥ ਕੁੜੀ ਦਾ ਫੜ ਕੇ ਪ੍ਰਸ਼ਾਦ ਦਿੰਦਾ ਵਾ।
ਤੇ ਤੁਸੀਂ ਇਹਨੂੰ ਪਿੰਡ ਪਿੰਡ ਵਾਸੀਆਂ ਨੇ ਪਹਿਲਾਂ ਕਿਹਾ ਨਹੀਂ ਕਮੇਟੀ ਨੂੰ?
ਹਾਂ, ਕੋਈ ਕਮੇਟੀ ਮਰੀ ਹੋਈ ਆ ਇੱਥੋਂ ਦੀ, ਕੋਈ ਨੀ ਕਮੇਟੀ ਵਾਲਾ ਸੁਣਾਈ ਕਰਦਾ।
ਕਮੇਟੀ ਵਾਲੇ ਸਭ ਨਾਲ ਸੀ,
ਪ੍ਰਧਾਨ ਕੌਣ ਆ ਜੀ?
ਹਾਂ
ਕਮੇਟੀ ਵਾਲੇ, ਪਿੰਡ ਦਾ ਸਾਡਾ ਸਰਪੰਚ, ਸਾਰੇ ਸਾਡੇ ਨਾਲ ਸੀਗੇ ਤੇ ਇਹਨਾਂ ਨੇ ਲਾਠੀ ਚਾਰਜ ਵੀ ਸਾਡੇ ਤੇ ਕਰਵਾ ਦਿੱਤਾ।
ਹਾਂ,
ਹੈਂ, ਕੁੜੀ ਦੇ ਕੁੜੀ ਕੁੜੀ ਦੇ ਮਾਂ ਪਿਓ ਦੇ ਕੁੜੀ ਦੇ ਮਾਂ ਪਿਓ ਨੇ ਵੀ ਇਹਨਾਂ ਨੇ ਡੰਡੇ ਟਿਕਾ ਦਿੱਤੇ, ਕੁੜੀ ਦੀ ਮਾਂ ਦੇ ਵੀ।
ਲਾਠੀ ਚਾਰਜ ਕਰਵਾਇਆ ਇਹਨਾਂ ਨੇ, ਕੋਈ ਸੁਣਾਈ ਨਹੀਂ ਕੀਤੀ। ਵੀ ਅਸੀਂ ਤੁਹਾਡੇ ਨਾਲ ਖੜੇ ਆ। ਹਾਂ,
ਫੇਰ ਸਾਡੇ ਤੋਂ ਲੈ ਗਏ ਉਹਨੂੰ, ਉਹਨੂੰ ਲੈ ਗਏ ਗੱਡੀ 'ਚ ਪਾ ਕੇ।
ਠੀਕ ਹੈ ਜੀ।
ਸਾਡੀ ਕੋਈ ਸੁਣਾਈ ਨਹੀਂ ਇੱਥੇ ਹੋਈ।
ਇਹਨਾਂ ਨੇ ਪੂਰਾ ਸਾਥ ਦਿੱਤਾ ਕਮੇਟੀ ਨੇ, ਸਾਡੇ ਪਿੰਡ ਦੇ ਸਰਪੰਚ ਨੇ। ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਉਲਟਾ ਸਾਡੇ ਡੰਡੇ ਮਰਵਾਏ ਆ, ਸਾਡੇ ਬੱਚਿਆਂ ਦੇ ਡੰਡੇ ਮਰਵਾਏ ਆ।
ਪੁਲਿਸ ਮੌਕੇ ਤੇ ਆਈ ਸੀ, ਕੀ ਕਹਿ ਕੇ ਗਏ ਆ ਪੁਲਿਸ ਵਾਲੇ?
ਪੁਲਿਸ ਨੇ ਸਭ ਨੇ ਉਹਨਾਂ ਨੇ ਸੁਣਾ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ।
ਉਹਨਾਂ ਨੇ ਪੈਸਾ ਧੇਲਾ ਲੈ ਕੇ ਬੰਦੇ ਨੂੰ ਕੱਢਤਾ।
ਸਾਡੇ ਉਹਨੂੰ ਲੈ ਗਏ।
ਹਾਂ, ਜ਼ਿਮੀਂਦਾਰ ਸਾਰੇ ਇਕੱਠੇ ਕਰਕੇ ਬੰਦਾ ਕਢਾਇਆ ਉਹਨਾਂ ਨੇ।
ਉਹਨਾਂ
ਹਾਂ ਹਾਂ
ਬਾਹਰ ਕੱਢੇ ਇਹਨਾਂ ਨੇ, ਗੱਡੀ ਬੈਕ ਕਰਕੇ ਅੰਦਰ ਲਾ ਕੇ ਅੰਦਰੋਂ ਲੈ ਕੇ ਗਏ।
ਹਾਂ, ਅੰਦਰ ਗੱਡੀ ਲਾ ਕੇ ਬੰਦਾ ਅੰਦਰੋਂ ਕੱਢਿਆ ਬਾਹਰ।
ਕਿੱਥੇ ਦਾਖਲ ਕਰਾਇਆ ਕੁੜੀ ਨੂੰ ਕਿ ਘਰੇ ਹੀ ਆ ਹਜੇ?
ਕੁੜੀ ਕੁੜੀ ਨੂੰ ਥਾਣੇ ਲੈ ਗਏ, ਥਾਣੇ ਲੈ ਗਏ ਨਾਲ ਹੀ।
ਕੁੜੀ ਕੁੜੀ ਜੀ। ਹਾਂਜੀ,
ਕੀ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ।
ਬੰਦਾ ਇਨਸਾਫ ਚਾਹੀਦਾ।
ਇਹਦੀ ਕਮੇਟੀ ਗੁਰਦੁਆਰੇ
ਅਸੀਂ ਤਾਂ ਫਾਂਸੀ ਦਵਾ ਕੇ ਛੱਡੀ, ਗਾਂਹ ਤੋਂ ਇਹੋ ਜਿਹਾ ਕੋਈ ਫਿਰ ਲਿਆ ਨਾ ਹੋਵੇ ਇੱਥੇ।
ਕਮੇਟੀ ਅਸੀਂ ਗੁਰਦੁਆਰੇ 'ਚ ਨਹੀਂ ਰਹਿਣ ਦੇਣੀ।
ਕਮੇਟੀ ਬਦਲਣੀ। ਹਾਂ, ਕਮੇਟੀ ਵੀ ਬਦਲਣੀ ਅਸੀਂ ਨਾ, ਅਸੀਂ ਇਹ ਕਮੇਟੀ ਰਹਿਣ ਦੇਣੀ ਆ ਕਮੇਟੀ।
ਹਾਂ, ਅਸੀਂ ਹੁਣ ਰਹਿਰਾਸ ਦਾ ਪ੍ਰਕਾਸ਼ ਵੀ ਕਰਵਾਇਆ ਵਾ ਇਸ ਵਕਤ।
ਦੇਣਾ
ਤੇ ਗਰੀਬਾਂ ਤੇ ਨਾ ਟੋਕਰਿਆ
ਇਸ ਘਟਨਾ ਤੋਂ ਬਾਅਦ ਗਰੀਬ ਕਿੱਥੋਂ ਦੇ ਉਹ ਚਮਚੇ ਦਾ ਇੱਕ ਰੁਪਈਆ ਚਮਚੇ ਦਾ ਬਾਟੀਆਂ ਦੇ ਵੀ ਕਿਰਾਏ।
ਹਾਂ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮਸੂਲ ਹੋਈ ਸੀ, ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇੜਛਾੜ ਦੀ ਘਟਨਾ ਵਾਪਰੀ ਸੀ। ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਵਿੱਚ ਐਫ ਨੰਬਰ ਦੋ ਸੌ ਪੰਜ ਬਟਾ ਪੱਚੀ ਅੰਡਰ ਸੈਕਸ਼ਨ ਚੁਹੱਤਰ ਬੀ ਐਨ ਐਸ ਤੇ ਅੱਠ ਪੌਕਸੋ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਸੰਬੰਧ ਵਿੱਚ ਜਿਹੜਾ ਦੋਸ਼ੀ ਹੈ ਕਰਮਜੀਤ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਜਲਾਲਾਬਾਦ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਜਦੋਂ ਦੋਸ਼ੀ ਨੂੰ ਅਰੈਸਟ ਕਰਨ ਗਈ ਜਾਂ ਉੱਥੋਂ ਉਹਨੂੰ ਲੈ ਕੇ ਆਉਣਾ ਸੀ, ਤੇ ਉਸ ਸੰਬੰਧ ਵਿੱਚ ਕੁਝ ਸ਼ਰਾਰੀ ਸ਼ਰਾਰਤੀ ਅਨਸਰਾਂ ਨੇ ਜਿਹੜਾ ਸੀ ਵੀ ਪੁਲਿਸ ਪਾਰਟੀ ਤੇ ਹਮਲਾ ਕੀਤਾ, ਜਿਸ ਵਿੱਚ ਪੁਲਿਸ ਪਾਰਟੀ ਦੀਆਂ ਦੋ ਗੱਡੀਆਂ ਜਿਹੜੀਆਂ ਸੀ ਸ਼ੀਸ਼ੇ ਟੁੱਟ ਗਏ ਸੀ। ਉਸ ਸੰਬੰਧ ਵਿੱਚ ਜਿਹੜਾ ਪੁਲਿਸ ਪਾਰਟੀ ਤੇ ਹਮਲਾ ਕੀਤਾ ਜਿਹੜਾ ਸ਼ਰਾਰਤੀ ਅਨਸਰਾਂ, ਉਸ ਸੰਬੰਧ ਵਿੱਚ ਅਸੀਂ ਐਫ ਆਰ ਨੰਬਰ ਦੋ ਸੌ ਛੇ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਚੌਵੀ ਜਿਮਨ ਤਿੰਨ ਤੇ ਇੱਕ ਸੌ ਇਕਾਨਵੇਂ ਜਿਮਨ ਤਿੰਨ ਤੇ ਇੱਕ ਸੌ ਨੱਬੇ ਬੀ ਐਨ ਐਸ ਤਹਿਤ ਜਿਹੜੇ ਅਨਨੋਨ ਵੀਹ ਪੱਚੀ ਜਿਹੜੇ ਵਿਅਕਤੀ ਆ ਉਹਨਾਂ ਤੇ ਅਸੀਂ ਦਰਜ ਕਰਤੀ ਆ, ਤੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।